ਰਣਜੀਤ ਸਿੰਘ ਜੀ ਜਿਹੜੇ ਕਿ ਅੱਜ ਦੇਹਾਂਤ ਹੋ ਗਿਆ, ਆਪ ਜੀ ਉਹਨੇ ਸਹਿਜ ਪਾਠ ਤੇ ਪਹੁੰਚੇ।
ਜੀ।
ਕਿਸ ਤਰ੍ਹਾਂ ਦੇ ਸਰ ਉਹਨਾਂ ਦਾ ਸੁਭਾਅ ਸੀ ਔਰ ਕੀ ਕਹਿਣਾ ਚਾਹੋਗੇ?
ਰਣਜੀਤ ਸਿੰਘ ਦੇ ਸੁਭਾਅ ਬਾਰੇ ਤਾਂ ਬੜਾ ਵੱਡਾ ਸਰਟੀਫਿਕੇਟ ਲੋਕਾਂ ਨੇ ਦਿੱਤਾ ਉਸ ਦਿਨ ਜਿੱਦਣ ਸੰਸਕਾਰ ਕੀਤਾ। ਬਹੁਤ ਭਾਰੀ ਤਾਦਾਦ 'ਚ ਜਨਤਾ ਉਸ ਦਿਨ ਉੱਥੇ ਪਹੁੰਚੀ ਸੀ। ਅੱਜ ਵੀ ਉਹਨਾਂ ਦੇ ਭੋਗ ਤੇ ਵੀ ਬਹੁਤ ਵੱਡਾ ਇਕੱਠ ਸੀ। ਬਾਕੀ ਉਹਨਾਂ ਨੂੰ ਅਸੀਂ ਜਾਤੀ ਤੌਰ ਤੇ ਵੀ ਜਾਣਦੇ ਸੀ। ਉਹ ਬਹੁਤ ਜ਼ਮੀਨ ਨਾਲ ਜੁੜੇ ਹੋਏ ਸੀ, ਪਰਮਾਤਮਾ ਦੇ ਭੈ ਵਿੱਚ ਰਹਿਣ ਵਾਲੇ ਬੰਦੇ ਸੀ, ਮਿਹਨਤੀ ਸੀ, ਸ਼ਰੀਫ ਸੀਗੇ। ਮੈਂ ਉਹਨਾਂ ਨੂੰ ਕਦੀ ਗੁੱਸੇ ਵਿੱਚ ਆਇਆ ਨਹੀਂ ਦੇਖਿਆ। ਸੋ ਸੋਸ਼ਲ ਕੰਮ ਬਹੁਤ ਕਰਦੇ ਸੀ, ਅ, ਲੋੜਵੰਦਾਂ ਦੀ ਮਦਦ ਕਰਦੇ ਸੀ, ਚਾਹੇ ਪਿੰਡ ਦੀ ਡਿਵੈਲਪਮੈਂਟ ਹੋਵੇ, ਚਾਹੇ ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾਉਣ ਦੀ ਗੱਲ ਹੋਵੇ, ਚਾਹੇ ਕਿਸੇ ਦੇ ਬੱਚੇ ਦੇ ਇਲਾਜ ਦੀ ਗੱਲ ਹੋਵੇ। ਉਹ ਇਹਨਾਂ ਕੰਮਾਂ 'ਚ, ਧਾਰਮਿਕ ਕੰਮਾਂ 'ਚ ਅ, ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ। ਉਹ ਐਸੇ ਅ, ਨੇਕ ਆਦਮੀ ਦੇ ਜਾਣ ਦਾ ਅ, ਜਿਹੜਾ ਘਾਟਾ ਉਹਨਾਂ ਦੇ ਪਰਿਵਾਰ ਨੂੰ ਤਾਂ ਪਿਆ ਹੀ ਹੈ। ਮੈਂ ਸਮਝਦਾ ਜਦੋਂ ਚੰਗਾ ਬੰਦਾ ਸਮਾਜ 'ਚੋਂ ਜਾਂਦਾ, ਉਹਦਾ ਘਾਟਾ ਸਾਰੇ ਸਮਾਜ ਨੂੰ ਪੈਂਦਾ। ਸੋ ਬਹੁਤ ਉਹਨਾਂ ਦੇ ਜਾਣ ਦਾ ਦੁੱਖ ਆ।
ਪਿੰਡ ਵਿੱਚ ਬਹੁਤ ਸਾਰੇ ਕੰਮ ਕੀਤੇ, ਡਿਸਪੈਂਸਰੀਆਂ ਬਣਾਈਆਂ।
ਬਹੁਤ ਵੱਡੇ, ਮੈਂ ਤਾਂ ਪਹਿਲਾਂ ਬੇਨਤੀ ਕੀਤੀ ਹੈ, ਡਿਵੈਲਪਮੈਂਟ ਦੇ ਬਹੁਤ ਕੰਮ ਕੀਤੇ ਉਹਨਾਂ ਨੇ। ਅ, ਮੈਂ ਸਮਝਦਾ ਵੀ ਸਰਕਾਰਾਂ ਨਾਲੋਂ ਵੀ ਕਈ ਥਾਈਂ ਤੋਂ ਨੇ ਸਰਕਾਰਾਂ ਇੰਨੇ ਕੰਮ ਨਹੀਂ ਪਿੰਡਾਂ 'ਚ ਕਰ ਸਕਦੀਆਂ ਜਿੰਨੇ ਉਹਨਾਂ ਨੇ ਆਪਣੇ ਪਿੰਡਾਂ ਦੇ ਵਿੱਚ ਕੰਮ ਕਰਾਏ ਆ। ਸੋ ਐਸੇ ਬੰਦੇ ਦੇ ਜਾਣ ਦਾ ਬਹੁਤ ਦੁੱਖ ਆ। ਬਾਕੀ ਪੰਜਾਬ ਦੇ ਹਾਲਾਤਾਂ ਦੀ ਚਿੰਤਾ ਉਹਨਾਂ ਨੂੰ ਵੀ ਬਹੁਤ ਸੀ, ਸਾਨੂੰ ਵੀ ਬਹੁਤ ਆ ਕਿ ਜਿਹੜਾ ਪੰਜਾਬ ਨੰਬਰ ਇੱਕ ਦਾ ਸੂਬਾ ਸੀ ਸਾਰੇ ਦੇਸ਼ ਦੇ ਵਿੱਚ, ਅੱਜ ਅ, ਸਾਰੇ ਇੱਥੋਂ ਦੀ ਇੰਡਸਟਰੀ ਜਿਹੜੀ ਹੈ ਸ਼ਿਫਟ ਹੋ ਰਹੀ ਹੈ। ਜਿੰਨੇ ਕੋਈ ਪੈਸੇ ਵਾਲੇ ਬੰਦੇ ਆ, ਉਹ ਇੱਥੋਂ ਮਾਈਗ੍ਰੇਟ ਕਰ ਰਹੇ ਆ। ਲੋਕ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਬਾਹਰ ਭੇਜ ਰਹੇ ਆ। ਸਰਕਾਰ ਨੇ ਦਾਅਵੇ ਤੇ ਕੀਤੇ ਸੀ ਵੀ ਲੋਕ ਬਾਹਰੋਂ ਆਉਣਗੇ ਇੱਥੇ ਬੱਚੇ, ਉਹ ਮੇਰੇ ਖਿਆਲ ਉਹਨਾਂ ਦੇ ਸਰਕਾਰ ਵਾਲਿਆਂ ਦੇ ਆਪਣੇ ਬੱਚੇ ਵੀ ਇੱਥੋਂ ਭੱਜ ਗਏ ਆ। ਪੰਜਾਬ ਦੇ ਬੱਚੇ ਵੀ, ਲੋਕ ਮਾਂ-ਬਾਪ ਜਿਹੜੇ ਆ, ਨਸ਼ਿਆਂ ਤੋਂ ਬਚਣ ਲਈ, ਗੈਂਗਸਟਰਾਂ ਤੋਂ ਬਚਣ ਲਈ, ਪੰਜਾਬ ਦੇ ਹਾਲਾਤਾਂ ਤੋਂ ਬਚਣ ਵਾਸਤੇ ਆਪਣੇ ਬੱਚਿਆਂ ਨੂੰ ਜ਼ਮੀਨਾਂ ਜਾਇਦਾਦਾਂ ਵੇਚ ਕੇ ਬਾਹਰ ਕੱਢ ਰਹੇ ਆ। ਇਹ ਸਾਡੇ ਸਾਰਿਆਂ ਵਾਸਤੇ ਬੜੀ ਚਿੰਤਾ ਦਾ ਵਿਸ਼ਾ। ਇਹਦੇ ਤੇ ਸਾਰੇ ਚੰਗੇ ਬੰਦਿਆਂ ਨੂੰ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਆ ਕਿ ਪੰਜਾਬ ਦੇ ਹਾਲਾਤ ਆਉਣ ਵਾਲੇ ਸਮੇਂ 'ਚ ਕਿਵੇਂ ਸੁਧਰਨਗੇ, ਇਹਦੀ ਸਾਨੂੰ ਸਾਰਿਆਂ ਨੂੰ ਚਿੰਤਾ ਹੈ।
ਸਰ ਜੀ, ਕਿਸ ਤਰ੍ਹਾਂ ਵੇਖਦੇ ਸਵ:ਰਣਜੀਤ ਸਿੰਘ ਜੀ ਠੱਰੂ, ਜਿਨ੍ਹਾਂ ਦਾ ਕਿ ਦੇਹਾਂਤ ਹੋਇਆ, ਅੱਜ ਸਹਿਜ ਪਾਠ ਦਾ ਭੋਗ ਪਾਇਆ ਗਿਆ, ਕਿਸ ਤਰ੍ਹਾਂ ਦਾ ਨੇਚਰ ਸੀ, ਕਿਸ ਤਰ੍ਹਾਂ ਦਾ ਪਿਆਰ ਸੀ?
ਸਰਦਾਰ ਰਣਜੀਤ ਸਿੰਘ ਸੰਧੂ ਮਿੱਠ ਬੋਲੜੇ ਔਰ ਪਿਆਰ ਵੰਡਣ ਵਾਲੇ ਇਨਸਾਨ ਸੀ। ਮੇਰਾ ਔਰ ਸਾਰਾ ਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਇਹਨਾਂ ਦਾ ਬੜਾ ਨੇੜੇ ਦਾ ਸੁਨੇਹਾ, ਔਰ ਇਹ ਐਸੇ ਇਨਸਾਨ ਸੀ, ਆਪਣੇ ਪਿੰਡ ਠਰੂ ਵਿੱਚ ਵੀ ਇੱਥੇ ਲੋੜ ਪਈ ਡਿਸਪੈਂਸਰੀ ਦੀ, ਜਿੱਥੇ ਲੋੜ ਪਈ ਗਰੀਬ ਗੁਰਬੇ ਨੂੰ, ਜਿੱਥੇ ਪਈ ਗੁਰਦੁਆਰੇ ਨੂੰ, ਜਿੱਥੇ ਕੋਈ ਧਾਰਮਿਕ ਸਥਾਨ ਦੀ ਲੋੜ ਪਈ ਤੇ ਵੱਧ ਚੜ੍ਹ ਕੇ ਹਿੱਸਾ ਕਰਦੇ। ਇੱਥੋਂ ਤੱਕ ਵੀ ਜਿਹੜੀਆਂ ਵੀ, ਕਿਉਂਕਿ ਗੁਰੂ ਅਰਜਨ ਸਾਹਿਬ ਦਾ ਸਥਾਨ ਇੱਥੇ, ਜਿੰਨੀਆਂ ਵੀ ਇੱਥੇ ਚੌਥੇ ਦੇ ਆਉਂਦੀਆਂ ਆਪਣੀਆਂ ਜ- ਨਗਰ ਕੀਰਤਨ ਆਉਂਦੇ ਸ਼ਾਮ ਨੂੰ, ਤੇ ਉਹ ਸਾਰਿਆਂ ਦੀ ਸੇਵਾ ਇਹ ਆਪ ਕਰਦੇ ਸੀ। ਆਪ ਆਪ ਸਾਰਾ ਪਰਿਵਾਰ ਉੱਥੇ ਇਕੱਤਰ ਹੋ ਕੇ ਉਹਨਾਂ ਨੂੰ ਜਲ ਪਾਣੀ ਦਾ, ਉਹਨਾਂ ਨੂੰ ਮਾਇਕ ਸਹਾਇਤਾ ਦੇਣੀ। ਇਹ ਇਸ ਪੱਖੋਂ ਇਸ ਇਲਾਕੇ ਨੂੰ, ਉਹ ਧਾਰਮਿਕ ਸੰਸਥਾਵਾਂ ਨੂੰ ਬੜਾ ਘਾਟਾ ਪਿਆ। ਜਿੱਥੇ ਇਹਨਾਂ ਦੇ ਬਹੁਤ ਸਾਰੇ ਰਿਸ਼ਤੇਦਾਰ ਬੜੇ ਬੜੇ ਚੰਗਾ ਪ੍ਰਭਾਵਸ਼ਾਲੀ ਅੱਜ ਦੇ ਮ- ਰੱਖਦੇ ਆ ਰਸੂਖ ਉਹ ਸੀ, ਉੱਥੇ ਬਾਬਾ ਸੁਰ ਸਿੰਘ ਵਾਲੇ ਉਹ ਵੀ ਇਹਨਾਂ ਦੇ ਸਹੁਰੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ। ਉਹ ਇਹ ਪਰਿਵਾਰ ਇਹ ਪਰਿਵਾਰ ਆ ਜਿਹੜੇ ਪਰਿਵਾਰ ਨੇ ਬੜੀਆਂ ਖੁਸ਼ੀਆਂ, ਲੋਕਾਂ ਨੂੰ ਪਿਆਰ ਸਤਿਕਾਰ ਵੰਡਿਆ। ਪਰ ਮੈਂ ਜਿੱਥੇ ਸਮਝਦਾ ਠਰੂ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰ ਨੂੰ ਘਾਟਾ ਪਿਆ, ਇਹ ਮੈਂ ਸਮਝਦਾ ਮਾਝੇ ਦੇ ਸਾਡੇ ਸਾਰਿਆਂ ਨੂੰ, ਜਿੰਨੇ ਵੀ ਅਸੀਂ ਲੋਕ ਵਾਂ, ਭਾਵੇਂ ਸਿਆਸੀ ਲੋਕ ਵਾਂ, ਭਾਵੇਂ ਧਾਰਮਿਕ ਲੋਕ ਵਾਂ, ਭਾਵੇਂ ਸਮਾਜਿਕ ਲੋਕ ਵਾਂ, ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਘਾਟਾ ਪਿਆ। ਮੈਂ ਉਹਨਾਂ ਦੇ ਬੇਵਕਤ ਜਾਣ ਦਾ, ਕਿਉਂਕਿ ਸੱਠ ਸਾਲ ਦੀ ਉਮਰ ਕੋਈ ਨਹੀਂ ਹੁੰਦੀ, ਬੇਵਕਤ ਜਾਣ ਦਾ ਬੜਾ ਇਹ ਜਿੱਥੇ ਘਾਟਾ ਪਿਆ, ਉੱਥੇ ਮੈਂ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਉਹਨਾਂ ਦੇ ਬੱਚੇ ਵਿੱਕੀ ਨੂੰ, ਸਮੁੱਚੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੋ, ਜੋ ਉਹਨਾਂ ਨੇ ਸੰਕਲਪ ਕੀਤਾ ਸੀ ਉਹਨਾਂ ਤੇ ਪੂਰੇ ਚੱਲ ਸਕਣ ਤੇ ਉਹਨਾਂ ਦੇ ਪਹਿਰਾ ਦੇ ਸਕਣ। ਧੰਨਵਾਦ ਜੀ।
ਸਰਦਾਰ ਰਣਜੀਤ ਸਿੰਘ ਠੱਰੂ, ਜਿਨ੍ਹਾਂ ਦਾ ਦੇਹਾਂਤ ਹੋ ਗਿਆ, ਕਿਸ ਤਰ੍ਹਾਂ ਦਾ ਦਾ ਮਿਲਣ ਵਰਤੇ ਹੀ ਪਿਆਰ ਸੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਾਬਾ ਫਰੀਦ ਜੀ ਲਿਖਦੇ ਨੇ ਬਾਣੀ ਚ ਕਿ ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚੇਤਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਠਰੂ ਸਾਥੋਂ ਵਿਛੜ ਗਏ ਨੇ। ਕਦੇ ਸੋਚਿਆ ਨਹੀਂ ਸੀਗਾ ਕਿ ਇਸ ਤਰ੍ਹਾਂ ਵਿਛੋੜਾ ਦੇ ਜਾਣਗੇ। ਔਰ ਜਿੱਥੇ ਸਮੁੱਚੀ ਸੰਗਤ, ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਨਜੀਤ ਕੌਰ ਜੀ ਬਾਠ ਔਰ ਸਾਰੇ ਹੀ ਜਿੰਨੇ ਵੀ ਸਾਡੀ ਟੀਮ ਹੈ ਜੀ, ਉਹਨਾਂ ਦੇ ਜਾਣ ਤੇ ਸਾਰੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਏ ਆ ਜੀ। ਔਰ ਦੇਖੋ ਜੀ, ਸਿਆਣੇ ਕਹਿੰਦੇ ਨੇ ਕਿ ਇੱਕ ਮਨੁੱਖ ਦੇ ਕਰਮ ਹੀ ਉਸ ਦੀ ਜੀਵਨ ਦੀ ਵਿਆਖਿਆ ਕਰਦੇ ਆ। ਜਿਉਣਾ ਇਸ ਵਿੱਚ ਨਹੀਂ ਕਿ ਤੁਸੀਂ ਕਿੰਨੀ ਲੰਬੀ ਉਮਰ ਭੋਗਦੇ ਹੋ, ਜਿਉਣਾ ਇਸ ਵਿੱਚ ਹੈ ਕਿ ਤੁਸੀਂ ਕਿਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਦੇ ਹੋ। ਸਰਦਾਰ ਰਣਜੀਤ ਸਿੰਘ ਠਰੂ ਉਹ ਸ਼ਖਸੀਅਤ ਹੈ ਜਿਸ ਨੇ ਹਰੇਕ ਬੰਦੇ ਦੀ ਬਾਂਹ ਫੜੀ, ਹਰੇਕ ਗਰੀਬ ਦੀ ਬਾਂਹ ਫੜੀ, ਹਰੇਕ ਦੇ ਦੁੱਖ ਸੁੱਖ ਦੇ ਭਾਈਵਾਲ ਰਹੇ। ਔਰ ਜੇਕਰ ਕਿਸੇ ਨੂੰ ਮੁਸੀਬਤ ਲੋੜ ਪਈ ਹੈ, ਸਰਦਾਰ ਰਣਜੀਤ ਸਿੰਘ ਠਰੂ ਉਹ ਵਿਅਕਤੀ ਹੈ ਜਿਹੜੇ ਬਿਨਾਂ ਕਿਸੇ ਲਾਲਚ ਤੋਂ ਸਮਾਜ ਦੀ ਸੇਵਾ ਦੇ ਵਿੱਚ ਸਭ ਤੋਂ ਸਿਰਮੌਰ ਰਹੇ ਨੇ। ਔਰ ਅੱਜ ਦੇ ਸਮਾਜ ਨੂੰ ਇੱਕ ਬਹੁਤ ਵੱਡੀ ਘਾਟ ਹੈ, ਕੇਵਲ ਠਰੂ ਪਰਿਵਾਰ ਨੂੰ ਹੀ ਨਹੀਂ, ਸਮੁੱਚੇ ਪਰਿਵਾਰ, ਸਮੁੱਚੇ ਜਿਹੜੇ ਅੱਜ ਦੇ ਸਮਾਜ ਨੂੰ ਬਹੁਤ ਵੱਡੀ ਘਾਟ ਹੈ। ਸੋ ਅੱਜ ਉਹਨਾਂ ਦੀ ਅੰਤਮ ਅਰਦਾਸ ਦੇ ਮੌਕੇ ਜਿੱਥੇ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਵੱਲੋਂ, ਉੱਥੇ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸੁਖਵਿੰਦਰ ਕੌਰ ਜੀ ਰੰਧਾਵਾ, ਜੋ ਇਸ ਹਲਕੇ ਦੇ ਇੰਚਾਰਜਗੀ ਕਰ ਰਹੇ ਨੇ, ਜੋ ਸਾਡੇ ਅਕਾਲੀ ਦਲ ਦੇ ਉਮੀਦਵਾਰ ਰਹੇ ਨੇ, ਉਹਨਾਂ ਵੱਲੋਂ ਮਾਤਾ ਮਨਜੀਤ ਕੌਰ ਜੀ ਬਾਠ ਸਾਰੇ ਆਏ ਨੇ। ਔਰ ਇੱਕ ਛੋਟਾ ਜਿਹਾ ਇੰਸੀਡੈਂਸ ਦਾ ਜ਼ਿਕਰ ਕਰਕੇ ਮੈਂ ਇੱਥੇ ਸਮਾਪਤੀ ਕਰੂੰਗਾ। ਮੈਨੂੰ ਯਾਦ ਹੈ ਕਿ ਇਹਨਾਂ ਇਲੈਕਸ਼ਨਸ 'ਚ ਨਾ ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵਿਚਰਦੇ ਸਨ ਤੇ ਹਰ ਵਿਅਕਤੀ ਨਾ, ਬੜੇ ਲੋਕਾਂ ਨੇ ਸਰਦਾਰ ਰਣਜੀਤ ਸਿੰਘ ਠਰੂ ਜੀ ਦਾ ਜ਼ਿਕਰ ਕਰਨਾ, ਤੇ ਬਾਦਲ ਸਾਹਿਬ ਕਹਿੰਦੇ ਕਿ ਆਹ ਠਰੂ ਠਰੂ ਜੀ, ਸਰਦਾਰ ਰਣਜੀਤ ਸਿੰਘ ਜੀ ਦਾ ਨਾ ਬੜਾ ਨਾਮ ਸੁਣਿਆ ਨੇ, ਉਹ ਕੌਣ ਨੇ? ਔਰ ਪਰਮਾਤਮਾ ਨੇ ਅਜਿਹੀ ਬਖਸ਼ਿਸ਼ ਕੀਤੀ ਕਿ ਇਹਨਾਂ ਦਾ ਆਪਸ 'ਚ ਮੇਲ ਮਿਲਾਪ ਹੋਇਆ, ਸੁਭਾਅ ਵੀ ਅਜਿਹਾ ਬਣਿਆ, ਬਹੁਤ ਸੋਹਣੇ ਵਿਚਾਰ ਵਟਾਂਦਰੇ ਹੋਏ। ਔਰ ਵਿਚਾਰ ਵਟਾਂਦਰਿਆਂ ਦਾ ਨਿਚੋੜ ਕੀ ਸੀਗਾ? ਸਮਾਜ ਦੀ ਭਲਾਈ, ਸਮਾਜ ਦੀ ਸੇਵਾ। ਔਰ ਅੱਜ ਵੇਖੋ, ਕੁਝ ਦਿਨਾਂ ਬਾਅਦ ਹੀ ਸਾਡੇ ਵਿੱਚੋਂ ਚੱਲ ਵਸੇ। ਪਰਮਾਤਮਾ ਵਿਛੜੀ ਰੂਹ ਨੂੰ ਚਰਨਾਂ ਚ ਨਿਵਾਸ ਬਖਸ਼ਣ, ਸਮੁੱਚੇ ਸਾਥੀਆਂ ਨੂੰ, ਸੰਬੰਧੀਆਂ ਨੂੰ ਇਹ ਭਾਣਾ ਮੰਨਣ ਦਾ ਬਲ, ਸਮਰੱਥਾ, ਸ਼ਕਤੀ ਬਖਸ਼ਣ ਜੀ। ਇਹੀ ਸੱਚੀ ਸੁੱਚੀ ਸ਼ਰਧਾਂਜਲੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਰਣਜੀਤ ਸਿੰਘ ਠਰੂ ਜੋ ਕਿ ਦੇਹਾਂਤ ਹੋਇਆ, ਅੱਜ ਉਹਨਾਂ ਦੇ ਪਾਠ ਦਾ ਭੋਗ ਵਾ, ਕਿਸ ਤਰ੍ਹਾਂ ਵਿਚਰਦੇ ਸੀ ਔਰ ਕਿੰਨਾ ਨੇਕ ਸੁਭਾਅ ਸੀ?
ਅੱਜ ਇਸ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਬੜੇ ਨਾਮਵਰ ਸ਼ਖਸੀਅਤ ਸਰਦਾਰ ਰਣਜੀਤ ਸਿੰਘ ਠਰੂ ਜੀ ਦੀ, ਜੋ ਪਿਛਲੇ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ ਸੀ, ਅੱਜ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸਾਥੀਆਂ ਸਮੇਤ ਅਸੀਂ ਸ਼ਮੂਲੀਅਤ ਕੀਤੀ ਹੈ, ਕਿਉਂਕਿ ਸਰਦਾਰ ਰਣਜੀਤ ਸਿੰਘ ਠਰੂ ਦੀਆਂ ਜਿਹੜੀਆਂ ਸਾਂਝਾਂ ਸੀ, ਉਹ ਰਾਜਨੀਤਿਕ ਪੱਧਰ ਤੋਂ ਵੀ ਉੱਪਰ ਉੱਠ ਕੇ ਸੀ। ਹਰੇਕ ਇਨਸਾਨ ਦੇ ਦੁੱਖ ਸੁੱਖ ਦੇ ਭਾਈਵਾਲ ਸੀ। ਸਮਾਜ ਸੇਵਾ ਕਰਨ ਦੇ ਵਿੱਚ ਵੀ ਪਿਛਲੇ ਸਮੇਂ 'ਚ ਬੜਾ ਮੋਹਰਲੇ ਅੱਖਰਾਂ ਦੇ ਵਿੱਚ ਉਹਨਾਂ ਦਾ ਨਾਂ ਰਿਹਾ, ਕਿਉਂਕਿ ਸਰਦਾਰ ਰਣਜੀਤ ਸਿੰਘ ਨਾਲ ਜਿਨ੍ਹਾਂ ਲੋਕਾਂ ਦਾ ਵੀ ਸਹਿਚਾਰ ਸੀ, ਜਿੱਥੇ ਵੀ ਉਹ ਭਰਾ ਜ਼ਬਾਨ ਦਿੰਦਾ ਸੀ, ਪੂਰਾ ਭਰਾਵਾਂ ਵਾਂਗ ਨਿਭਦਾ ਸੀ। ਅੱਜ ਉਹਨਾਂ ਦੇ ਜਾਣ ਦੇ ਨਾਲ ਸਮੁੱਚੇ ਇਲਾਕੇ ਦੇ ਵਿੱਚ ਜਿਹੜਾ ਉਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਮੈਂ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ, ਤੇ ਜ਼ਿਲ੍ਹੇ ਵੱਲੋਂ, ਸਮੁੱਚੇ ਸਾਥੀਆਂ ਵੱਲੋਂ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁੰਦਾ ਹੋਇਆ ਜਿੱਥੇ ਸਰਦਾਰ ਰਣਜੀਤ ਸਿੰਘ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਭੈਣ ਭਰਾਵਾਂ ਨੂੰ ਬਲ ਬਖਸ਼ੇ।
ਜੀ ਸਰ, ਜੋ ਅੱਜ ਰਣਜੀਤ ਸਿੰਘ ਠੱਰੂ ਜੀ ਦਾ ਅਹ, ਅੰਤਿਮ ਅਰਦਾਸ ਭੋਗ ਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ, ਉਹਨਾਂ ਦੇ ਪਰਿਵਾਰ ਬਾਰੇ?
ਸਰਦਾਰ ਰਣਜੀਤ ਸਿੰਘ ਠੱਰੂ ਸਾਡੇ ਇਲਾਕੇ ਦੇ ਬਹੁਤ ਹੀ ਮਹਾਨ ਸ਼ਖਸੀਅਤ ਸੀ, ਨੇਕ ਇਨਸਾਨ ਸੀਗੇ, ਲੋਕਾਂ ਦੇ ਦੁੱਖ ਸੁੱਖ 'ਚ ਕੰਮ ਆਉਣ ਵਾਲੇ ਸੀਗੇ, ਹਰ ਗਰੀਬ ਗੁਰਬੇ ਦੀ ਹਰ ਤਰ੍ਹਾਂ ਦੀ ਮਦਦ ਕਰਦੇ ਸੀ, ਜਿਨ੍ਹਾਂ ਦੇ ਜਾਣ ਨਾਲ ਅੱਜ ਪੂਰੇ ਇਲਾਕੇ ਨੂੰ, ਪੂਰੇ ਜ਼ਿਲ੍ਹੇ ਨੂੰ, ਰਿਸ਼ਤੇਦਾਰ ਭੈਣ ਭਰਾਵਾਂ ਨੂੰ, ਸਾਕ ਸੰਬੰਧੀਆਂ ਨੂੰ ਇੱਕ ਬਹੁਤ ਵੱਡਾ ਨਾ ਪੂਰਨ ਹੋਣ ਵਾਲਾ ਘਾਟਾ ਪਾਇਆ। ਸਮਾਜ ਸੇਵਕ ਸੀਗੇ, ਗਰੀਬਾਂ ਦੇ ਹਰ ਦੁੱਖ ਸੁੱਖ ਦੇ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਹਰ ਇੱਕ ਦੇ ਦੁੱਖ ਸੁੱਖ ਨਾਲ ਖੜਦੇ ਸੀ। ਉੱਘੇ ਕਾਰੋਬਾਰੀ ਵੀ ਸੀਗੇ, ਜਿਨ੍ਹਾਂ ਦੇ ਜਾਣ ਨਾਲ ਅੱਜ ਸਾਨੂੰ ਇੱਕ ਘੱਟ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਸਰ, ਜਿਹੜਾ ਉਹਨਾਂ ਦੇ ਸੁਪੁੱਤਰ ਹੈ ਹਰਜਿੰਦਰ ਸਿੰਘ ਵਿੱਕੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕਿ ਜਿਸ ਤਰ੍ਹਾਂ ਬੜੇ ਉਹ ਤਾਂ ਸਿਆਸੀ ਪਾਰਟੀਆਂ ਦੇ ਵਿਚਰਦੇ ਸੀ, ਇਹਨਾਂ ਵਾਸਤੇ ਕੀ ਸੰਦੇਸ਼ ਤੁਹਾਡਾ?
ਮੈਂ ਕਾਂਗਰਸ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਅਤੇ ਆਪਣੀ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਪੂਰਾ ਭਰੋਸਾ ਦਿਵਾਉਣਾ ਕਿ ਅਸੀਂ ਹਰ ਤਰ੍ਹਾਂ ਨਾਲ ਭਾਜੀ ਵਿੱਕੀ ਦੇ ਨਾਲ ਖੜੇ ਹੋਵਾਂਗੇ, ਹਰ ਦੁੱਖ ਸੁੱਖ 'ਚ ਉਹਨਾਂ ਦੇ ਨਾਲ ਉਹਨਾਂ ਦਾ ਸਾਥ ਦੇਵਾਂਗੇ ਤੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਚੱਲਾਂਗੇ, ਕਿਉਂਕਿ ਇਹ ਪਰਿਵਾਰ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦਾ ਪਰਿਵਾਰ ਰਿਹਾ। ਸਰਦਾਰ ਰਣਜੀਤ ਸਿੰਘ ਠੱਰੂ, ਜਿਹੜਾ ਕਿ ਸਰਦਾਰ ਪਿਆਰਾ ਸਿੰਘ ਦਾ ਪਰਿਵਾਰ, ਬਹੁਤ ਨਾਮਵਰ ਪਰਿਵਾਰ ਹੈ ਇਸ ਇਲਾਕੇ ਦਾ। ਸੋ ਅਸੀਂ ਹਰ ਤਰ੍ਹਾਂ ਨਾਲ ਵਿੱਕੀ ਭਾਜੀ ਦੇ ਨਾਲ ਡਟ ਕੇ ਖੜੇ ਹੋਵਾਂਗੇ।
ਤੇ ਜੀ ਪੱਖੋਕੇ ਸਾਹਿਬ, ਸਰਦਾਰ ਰਣਜੀਤ ਸਿੰਘ ਠੱਰੂ ਜੀ ਦਾ ਦੇਹਾਂਤ ਹੋਇਆ, ਅੱਜ ਇਹਨਾਂ ਪਾਠ ਦਾ ਭੋਗ ਆ, ਕਿਸ ਤਰ੍ਹਾਂ ਦੇ ਇਨਸਾਨ ਸੀ ਔਰ ਕੀ ਕਹਿਣਾ ਚਾਹੋਗੇ?
ਕਈਆਂ ਦਾ ਨਿੱਜੀ ਦੇ ਸੰਬੰਧ ਹੁੰਦੇ, ਕਈ ਦਾ ਪਾਰਟੀ ਦਾ ਹੁੰਦਾ। ਇਹਨਾਂ ਦੇ ਬਾਪ ਸਰਦਾਰ ਪੈਰਾ ਸੋਹਣਾ ਤੋਂ ਲੈ ਕੇ ਤੇ ਇਹਨਾਂ ਤੱਕ ਮੇਰਾ ਬਹੁਤ ਪਿਆਰ ਤੇ ਸਤਿਕਾਰ ਤੇ ਮੇਰੀ ਵੱਧ ਚੜ੍ਹ ਕੇ ਮਦਦ ਕਰਦੇ ਰਹੇ ਆ ਤੇ ਖਾਂਦਾ ਪੀਂਦਾ ਸਾਡਾ ਮਾਝੇ ਦਾ ਸਭ ਤੋਂ ਵੱਡਾ ਪਰਿਵਾਰ ਸੀ ਤੇ ਬਹੁਤ ਨੇਕ ਚੱਲਣੀ ਵਾਲਾ, ਚੰਗੇ ਕਰੈਕਟਰ ਵਾਲਾ, ਚੰਗੀ ਆਸ ਵਾਲਾ ਪਰਿਵਾਰ ਸੀ। ਇਹਦਾ ਘਾਟਾ ਜਿਹੜਾ ਪਰਿਵਾਰ ਵਾਸਤੇ ਤਾਂ ਹੈ ਹੀ ਆ, ਪਰ ਸਾਡੇ ਵਰਗੇ ਸੱਜਣਾ ਮਿੱਤਰਾਂ ਵਾਸਤੇ ਵੀ ਉਹਦਾ ਬੜਾ ਵੱਡਾ ਘਾਟਾ ਜਿਹੜਾ ਨਹੀਂ ਪੂਰਾ ਹੁੰਦਾ।
ਅਹ ਹਰਜਿੰਦਰ ਸਿੰਘ ਵਿੱਕੀ ਆ ਜਿਹੜੇ ਕਿ ਹੁਣ ਤੁਸੀਂ ਕੀ ਚਾਹੁੰਦੇ ਕਿ ਉਹ ਸ਼ਾਇਦ ਪਾਰਟੀਆਂ ਵਿੱਚ ਵਿਚਰਨਾ ਚਾਹੀਦਾ, ਮਿਲਣਾ ਉਸੇ ਤਰ੍ਹਾਂ ਚਾਹੀਦਾ?
ਹਾਂ। ਨਹੀਂ ਜੀ, ਉਹਦੇ ਮੇਲ ਵਰਤ ਨੂੰ ਸਾਹ ਪਿਆਰਾ ਉਹਦੇ ਮੇਲ ਵਰਤ ਨੂੰ ਰਣਜੀਤ ਨਾਲ ਵਧਾ ਲਿਆ ਤੇ ਰਣਜੀਤ ਸਿੰਘ ਦਾ ਮੇਲ ਵਰਤ ਨੂੰ ਇਹ ਵਿੱਕੀ ਹੋਣੀ ਵਧਾਉਣਗੇ, ਵਧਾਉਣਾ ਚਾਹੀਦਾ। ਮੇਲ ਵਰਤ ਤੇ ਕੁਦਰਤੀ ਖੇਡ ਆ, ਕਿਸੇ ਨੂੰ ਮਿਲੋ ਤਾਂ ਕੋਈ ਮਿਲਦਾ, ਨਹੀਂ ਮਿਲਦਾ ਨਹੀਂ ਮਿਲਦਾ, ਪਰ ਬੱਚਾ ਮਿਲਣਗੇ ਉਹਨਾਂ ਦਾ ਪਰਿਵਾਰ ਵਿੱਚ ਹੀ ਆਪ ਹੀ ਬੜਾ ਮੁੰਡਾ ਸਿਆਣਾ ਵਾ, ਉਹ ਮਿਲ ਕੇ ਉਹਨੂੰ ਬੁਝਾਊਗਾ। ਇਹ ਤੁਤਲੇ ਦੇ ਵਾਸਤੇ ਕਿੰਨੀ ਕਿਸੇ ਨੂੰ ਮਿਲਦੀ ਭੋਗਣ ਨੂੰ, ਕਿੰਨੀ ਨਹੀਂ ਮਿਲਦੀ। ਬਹੁਤ ਵੱਡਾ ਘਾਟਾ ਪਿਆ।
Thank you. ਇੱਕ ਮਿੰਟ ਜੀ।